ਮੁਰਦਾਬਾਦ, ਮੁਰਦਾਬਾਦ! ਐਸਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਪੂਰਥਲਾ ਐਸਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਪੂਰਥਲਾ ਐਸਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਪੂਰਥਲਾ ਐਸਐਸਪੀ ਮੁਰਦਾਬਾਦ! ਮੁਰਦਾਬਾਦ!
ਪ੍ਰਸ਼ਾਸਨ ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ!
ਉਹ ਇੰਤਜ਼ਾਰ ਕਰਦੇ ਆ ਕਿ ਹਿੰਦੂ ਨੇਤਾ ਕਦੋਂ ਮਰੂਗੇ, ਫੇਰ ਜਾ ਕੇ ਅਸੀਂ ਕਿਤੇ ਜਾ ਕੇ ਸ਼ੋਸ਼ੇਬਾਜ਼ੀਆਂ ਕਰ ਲਾਂਗੇ। ਹਾਂਜੀ ਜੀ, ਕਿੱਦਾਂ ਹੋਇਆ, ਮਾੜਾ ਹੋਇਆ, ਚੰਗਾ ਹੋਇਆ, ਕੀ ਹੋਇਆ। ਉਨੀ ਦੇਰ ਇਹਨਾਂ ਨੂੰ ਜਾਗ ਨਹੀਂ ਆਉਂਦੀ।
ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਹਮਲਾਵਰਾਂ ਕੋ ਗ੍ਰਿਫਤਾਰ ਕਰੋ! ਹਮਲਾਵਰਾਂ ਕੋ ਗ੍ਰਿਫਤਾਰ ਕਰੋ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਜੈ ਕਰੇ ਵੀਰ ਬਜਰੰਗੇ। ਹਰ ਹਰ ਮਹਾਦੇਵ।
ਲੈਣੇ ਲੈਣੇ।
ਦੇਖ ਕੇ ਡਰੀਆਂ
ਚਲੋ ਜੀ, ਇਹ
ਭਾਜੀ ਹਾਂਜੀ ਸਰ।
ਪੁੱਛੋ ਜੋ ਪੁੱਛਣਾ ਚਾਹੁੰਦੇ ਆ।
ਇੱਕ ਮਿੰਟ।
ਸਵਾਲ ਨਾ ਆਪ ਸਵਾਲ ਆਪ ਕਰਿਓ।
ਹਾਂ ਹਾਂ, ਇੱਕ ਮਿੰਟ ਜਾ।
ਹਾਂ, ਸਵਾਲ ਤੂੰ ਕਰੀ।
ਹਾਂਜੀ ਕਰਵਲ ਜੀ, ਅੱਜ ਦਾ ਜਿਹੜਾ
ਧਰਨਾ ਲਾਇਆ ਜੀ, ਧਰਨਾ ਲਗਾਉਣ ਦਾ ਜਿਹੜਾ ਕੱਲ ਇਹ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪੁਲਿਸ ਦੀ ਹਾਲੇ ਤੱਕ ਕੀ ਕਾਰਵਾਈ ਹੈ ਤੇ ਧਰਨਾ ਜਿਹੜਾ ਕਿਸ ਕਾਰਨ ਕਰਕੇ ਲਾਇਆ ਗਿਆ?
ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ। 4 ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨਿਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। 4 ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਵੀ ਇੱਥੇ ਜਿੰਮੀ ਦੱਸ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ ਜਦੋਂ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ 3 ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਅੱਜ ਕਰਦੇ ਹਾਂ 2-4 ਦਿਨਾਂ। ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਵੀ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਫੋਨ। ਹਨੂਮਾਨਗੜ੍ਹੀ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ। ਹਨੂਮਾਨਗੜ੍ਹੀ ਬੈਠਾ ਸੀ, ਮੈਨੂੰ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ, ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਹਨੂਮਾਨਗੜ੍ਹੀ ਉਹ ਮੰਦਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ 'ਤੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂਮਾਨਗੜ੍ਹੀ ਇੱਥੇ ਮੌਕੇ 'ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੁੜ ਕੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲ ਹੀ ਆ, ਤੁਹਾਨੂੰ ਸਾਰੇ ਪਤਾ, ਇੱਥੇ 2 ਮਿੰਟ ਦਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ ਤੇ ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ? ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ ਫਗਵਾੜਾ ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ। ਤੇ ਜਿਹੜੀ ਹੁਣ ਇਹ ਧਰਨਾ ਹੈ, ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੀ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ। ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਤੇ ਸਵੇਰ ਦਾ ਤੁਸੀਂ ਇਹ ਧਰਨੇ ਦਾ ਟਾਈਮ ਸੀ 10 ਵਜੇ ਦਾ, ਹਾਲੇ ਤੱਕ ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਕੁਛ ਨਹੀਂ ਕੀਤਾ।
ਸਾਨੂੰ ਹਾਲੇ ਤਾਈਂ ਕੋਈ ਨਹੀਂ ਦੱਸਿਆ ਗਿਆ ਜੀ ਕਿ ਉਹਨੂੰ ਫੜਿਆ ਆ ਕਿ ਬੰਦੇ ਅਰੈਸਟ ਹੋਏ ਆ ਜਾਂ ਕੀ ਉਹਨਾਂ ਨੇ ਕਾਰਵਾਈ ਕੀਤੀ ਆ, ਉਹਦੀ ਕੋਈ ਡਿਟੇਲ ਕੁਛ ਨਹੀਂ, ਹਾਲੇ ਤੱਕ ਸਾਨੂੰ ਕੁਛ ਨਹੀਂ ਦੱਸਿਆ ਗਿਆ ਜੀ।
ਤੇ ਕਰਵਲ ਸਾਹਿਬ, ਕੀ ਮੰਗ ਹੁਣ ਇਸ ਵੇਲੇ ਤੁਹਾਡੀ ਹੈਗੀ ਹੈ?
ਮੰਗ ਤਾਂ ਸਾਰੇ ਸ਼ਹਿਰ ਦੀ ਸਾਡੀ ਦੀ ਸੁਰੱਖਿਆ ਹੋਣੀ ਚਾਹੀਦੀ।
ਤੇ ਜਿਹੜੇ ਅਫਸਰਾਂ ਦੀ ਨਲਾਇਕੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਤੁਸੀਂ ਇਨਫੋਰਮੇਸ਼ਨ ਦਿੱਤੀ, ਉਹਨਾਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਉਹ ਪ੍ਰਸ਼ਾਸਨ ਦੇਖੇ ਉਹਨਾਂ ਦੇ ਕੀ ਐਕਸ਼ਨ ਬਣਦਾ, ਆਪਣੇ ਹਿਸਾਬ ਨਾਲ ਦੇਖੇ ਜੋ ਬਣਦਾ। ਸਾਡੇ ਕਾਰਵਾਈ ਨਹੀਂ ਹੋਈ।
ਬਦਲਣਾ ਚਾਹੀਦਾ ਉਹਨਾਂ ਨੂੰ ਜੀ, ਇਹੋ ਜਿਹੇ ਅਫਸਰਾਂ ਦੀ ਤਾਂ ਫਗਵਾੜੇ 'ਚ ਲੋੜ ਨਹੀਂ।
ਜੇ ਅਫਸਰਾਂ ਨੇ ਉਹ ਐਕਸ਼ਨ ਲਿਆ ਹੁੰਦਾ ਵੀ ਸਾਡੀ ਆ ਜਿਹੜੀ ਕੱਲ ਵਾਰਦਾਤ ਹੋਈ ਉਹ ਨਾ ਹੁੰਦੀ।
ਉਹ ਹੁੰਦੀ ਨਹੀਂ, ਇਹਨਾਂ ਨੇ ਗੌਰ ਹੀ ਨਹੀਂ ਕੀਤਾ ਗਿਆ।
ਆਸ਼ੂ ਭਾਈ ਇੱਧਰ।
ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! हमलावरों को गिरफ्तार करो! गिरफ्तार करो, गिरफ्तार करो! हमलावरों को गिरफ्तार करो! गिरफ्तार करो, गिरफ्तार करो!